ਲੱਛਣ ਕੀ ਫਲੇ ਨੇ। ਤੂੰ ਤਾਂ ਊਈਂ ਫਿਰੇਂਗਾ ਕਪੂਲੀ ਦਲਾਲਾਂ ਵਾਂਗ ਲੱਗਿਆ। ਮੈਸਾਂ ਤਾਂ ਆਹ ਵੇਚਦਾ ਹੋਊਗਾ। ਜੱਟਾ, ਮੈਸ ਵੇਚਦਾ ਹੈ?
ਤੈਨੂੰ ਕੌਣ ਕਹਿੰਦਾ ਹੈ?
ਆ ਤੇਰੇ ਲੱਛਣ ਕਹਿੰਦੇ ਨੇ।
ਓਏ ਸੂਤ ਬੋਲ ਤੂੰ।
ਹੋਰ ਕੀ ਸੂਤ ਬੋਲਾਂ? ਟਾਈ ਲਾ ਕੇ, ਬੈਲਟ ਲਾ ਕੇ, ਸੂਟ ਬੂਟ ਪਾ ਕੇ ਜਿਹੜਾ ਮੋਬਾਈਲ ਮੂਹਰੇ ਨੱਚਣ ਲੱਗ ਲਿਆ, ਮੈਸਾਂ ਤਾਂ ਵੇਚਦਾ ਹੀ ਹੋਵੇਂਗਾ।
ਓਏ ਕਰਿਆੜਾ, ਤੂੰ ਠੀਕ ਬੋਲ।
ਕੀ ਠੀਕ ਬੋਲਾਂ? ਹੋਰ ਕੀ, ਹੁਣ ਤੂੰ ਬਾਹਾਂ ਟੰਗ ਕੇ ਗਾਹਾਂ ਛੰਨੀ ਲਲਾਉਂਦਾ ਹੋਵੇਂਗਾ।
ਓਏ ਆ ਬਾਣੀਏ, ਨਾ ਮੀਂਹ ਹੈ, ਨਾ ਕੋਈ ਨ੍ਹੇਰੀ ਹੈ, ਨਾ ਧੁੱਪ ਹੈ, ਆ ਕਾਹਦੇ ਵਾਸਤੇ ਲਈ ਫਿਰਦਾ? ਉੱਪਰੋਂ ਕੋਈ ਜਹਾਜ਼ 'ਚ ਧੱਕਾ ਦੇ ਗਿਆ ਤੈਨੂੰ?
ਉਹ ਮੈਨੂੰ ਤਾਂ ਨਹੀਂ ਕੋਈ ਜਹਾਜ਼ 'ਚ ਧੱਕਾ ਦੇ ਗਿਆ। ਆ ਜਿਹੜਾ ਮੋਬਾਈਲ ਤੁਹਾਨੂੰ ਧੱਕਾ ਦੇਊਗਾ ਹੁਣੇ, ਫੇਰ ਤੁਸੀਂ ਨਹੀਂ ਉੱਠਣੇ। ਆ ਬਾਹਲੀ ਨਾ ਪਕਾਈ ਕਰ ਤੂੰ, ਮੈਸ ਦਿਖਾ ਕਿੱਥੇ ਖਲੀ, ਆ ਜਾ। ਉਹ ਮੈਸ ਕੋਈ ਨੁਕਸ ਨਕਸ਼ ਤਾਂ ਨਹੀਂ ਮੈਸ 'ਚ?
ਨਹੀਂ, ਨੁਕਸ ਤਾਂ ਕੋਈ ਨਹੀਂ ਹੈਗਾ।
ਹੈਂ।
ਐਨ ਵਧੀਆ ਹੈ, ਪਰ ਇੱਕ ਨੁਕਸ ਹੈ।
ਕੀ?
ਦੁੱਧ ਨਹੀਂ ਦਿੰਦੀ।
ਕੱਖ ਪਾਉਣ ਵੇਲੇ ਤਾਂ ਮੋਬਾਈਲ ਲੈ ਕੇ ਮੂਧੇ ਪਏ ਰਹੇ ਨੇ, ਮੈਸ ਦੁੱਧ ਛੈਲਾ ਦੇ ਦੇਊਗੀ?
ਓਏ ਇਹਨੂੰ ਬੰਜ ਨੂੰ ਥੱਲੇ ਕਰ ਲੈ, ਭਰਿੰਡਾਂ ਦੇ ਛੱਤੇ 'ਚ ਡਾਵੇਂਗਾ, ਨਾਲੇ ਗੁਲਗੁਲੇ ਵਰਗਾ ਆਪ ਹੋਵੇਂਗਾ, ਨਾਲੇ ਮੈਨੂੰ ਕਰੇਂਗਾ।
ਲੈ ਫੜ, ਲੈ ਫੜ, ਲੈ ਕਰ ਲਈ। ਓਏ ਆ ਮੈਸ ਹੈ?
ਹਾਂ, ਇਹ।
ਇਹ ਮੈਸ ਰਾਮਦੇਵ ਦੀ ਚੇਲੀ ਹੈ।
ਤੇਰਾ ਕੀ ਮਤਲਬ?
ਆ ਜਿਹੜੇ ਹਿਸਾਬ ਨਾਲ ਫਿੱਟ ਸਰੀਰ ਕਰੀ ਖੜੀ ਆ, ਸਾਰਾ ਪਤਲਾ ਪੁਤਲਾ, ਟੀਵੀ ਮੂਹਰੇ ਬੰਨ੍ਹ ਕੇ ਯੋਗਾ ਕਰਾਉਂਦਾ ਹੋਵੇਂਗਾ।
ਹੈਂ?
ਓਏ ਇਹਨੂੰ ਵੇਚਣ ਦੀ ਕੀ ਲੋੜ ਹੈ?
ਹੋਰ?
ਇਹ ਤਾਂ ਜਵਾਕਾਂ ਨੂੰ ਜਾਂ ਪਹਾੜਾਂ ਦੀ ਜਨਰਲ ਨੌਲੇਜ ਦੇਣ ਵਾਸਤੇ ਰੱਖ ਲੈਗਾ।
ਉਹ ਕਿਵੇਂ?
ਅਰਾਵਲੀ ਪਰਬਤ, ਆਹ ਹਿਮਾਚਲ ਦੀਆਂ ਪਹਾੜੀਆਂ, ਵਿਚਾਲੇ ਮੈਦਾਨੀ ਇਲਾਕਾ।
ਓਏ ਗੱਲ ਸੁਣ, ਪਹਾੜੀਆਂ ਜਿਹੜੀਆਂ ਕਹਿ ਰਹੇ ਐ, 2 ਲੱਖ ਦੀ ਐ ਇਹ।
ਆਹ 2 ਲੱਖ ਦੀ ਐ?
ਹਾਂ।
ਮੱਖੀਆਂ ਤੇ ਇਹਦੇ ਤੇ ਐ ਫਿਰਦੀਆਂ ਨੇ ਜਿਵੇਂ ਯੂਕਰੇਨ ਦੇਸ਼ ਦੇ ਵਿੱਚ ਰੂਸ ਦੇ ਜਹਾਜ਼ ਫਿਰਦੇ ਹੁੰਦੇ ਨੇ।
ਓਏ ਬਚ ਕੇ ਲਾ ਲਾ, ਲੱਤ ਮਾਰਦੀ ਐ।
ਇਹਦੇ ਵਾਲਾਂ 'ਚ ਚੰਮ ਜੂਆਂ ਤਾਂ ਐ ਫਿਰਦੀਆਂ ਨੇ ਜਿਵੇਂ ਐਮਾਜ਼ੋਨ ਦੇ ਜੰਗਲਾਂ 'ਚ ਹਿਰਨ ਭੱਜੇ ਫਿਰਦੇ ਹੁੰਦੇ ਨੇ। ਭਾਜਾ 2 ਲੱਖ। ਊਈਂ ਦੇ ਦਾ 2 ਲੱਖ। ਆਪਣੇ ਨਹੀਂ ਬਾਈ ਬਚਦੀ, ਚੱਲ ਮੈਂ ਤਾਂ ਜਾਨਾ।
ਓਏ ਉਰਾਂ ਗੱਲ ਸੁਣ।
ਹੈਂ।
ਏਦੂੰ ਪਹਿਲਾਂ ਦੋ ਗਾਹਕਾਂ ਨੇ 1,80,000 ਤੱਕ ਲਾਤਾ ਤੇ।
ਐ ਤੇ?
ਹਾਂ।
1 ਲੱਖ ਅੱਸੀ ਐ ਲਾ ਕੇ ਜੇਬ 'ਚ ਪਾ ਲਿਆ ਹੋਣਾ।
ਹੈਂ? ਫਿਰ ਓਏ ਲੱਗ ਗਿਆ, ਕਹਿ ਗਏ।
ਉਹ ਫਿਰ ਮੈਂ ਵੀ ਤਾਂ ਹੀ ਕਹਿਣਾ, 1 ਲੱਖ ਅੱਸੀ ਜੇਬ 'ਚੋਂ ਕੱਢਿਆ ਹੋਣਾ, ਐ ਲਾਤਿਆ, ਮੋੜ ਕੇ ਗੀਜੇ 'ਚ ਪਾ ਲਿਆ ਹੋਣਾ, ਅਗਲਾ ਵਗ ਗਿਆ ਹੋਣਾ, ਹੋਰ ਕੀ, 1 ਲੱਖ ਅੱਸੀ ਤੈਨੂੰ ਦਿੰਦੇ ਤੇ।
ਤੂੰ ਦੱਸ ਇਹਤੇ ਕੀ ਲਾਵੇਂਗਾ?
ਉਹ ਮੈਨੂੰ ਐਂ ਦੱਸ। ਆ ਇਹਦੇ ਮੈਸ ਦੇ ਐਡੇ ਐਡੇ ਬੋਤਿਆਂ ਜਿੱਡੇ ਜਿੱਡੇ ਪੈਰ ਕਰ ਰੱਖੇ ਨੇ, ਨਹੁੰ ਨੂੰਹ ਤਾਂ ਕਰਾ ਦਿਆ ਕਰ। ਕੀ ਗੱਲ, ਇਹਦੀ ਰਾਜਸਥਾਨ 'ਚ ਬੋਤਿਆਂ ਨਾਲ ਰੇਸ ਲਵਾਉਣੀ ਐ?
ਅੱਜ ਤੱਕ ਸਿਰ ਦੁਖਦੇ ਦੀ ਗੋਲੀ ਨਹੀਂ ਲਈ ਕਦੇ ਇਹਨੇ।
ਨਾ ਇਹਨੇ ਕਦੇ ਛਿੱਲ ਦੁਖਦੇ ਦੀ ਗੋਲੀ ਲਈ ਹੋਣੀ, ਨਾ ਕਦੇ ਡੰਗਰ ਡਾਕਟਰ ਨੇ ਇਹਦਾ ਕੋਈ ਐਕਸਰਾ ਲਾਇਆ ਹੋਣਾ।
ਨਾ।
ਕਿਉਂਕਿ ਕੱਲੀ ਕੱਲੀ ਹੱਡੀ ਉਹੀ ਦਿਖੀ ਜਾਂਦੀ ਐ।
ਉਹ ਇੱਕ ਸਿਫਤ ਇਹਦੀ ਹੋਰ ਹੈ।
ਕਿਹੜੀ?
ਇਹ ਗੋਹਾ ਨਹੀਂ ਕਰਦੀ।
ਕੀ ਗੱਲ, ਇਹ ਗੋਹਾ ਗੂਗਲ ਪੇ ਕਰ ਦਿੰਦੀ ਹੈ ਕਿਸੇ ਨੂੰ ਆਹ?
ਪਾਣੀ ਮੋਕ ਉਹ ਚੱਲਦੀ ਹੈ।
ਮੋਕ ਮਾਰਦੀ ਐ।
ਹਾਂ।
ਤੁਸੀਂ ਪਾ ਕੇ ਮੱਕੀ ਦਾ ਚਾਲ ਆਪਦੇ ਪੈਂਟਾਂ ਪਾ ਲੈਣੇ ਹੋ। ਤੂਲੀ ਨਹੀਂ ਪਾਉਣੀ, ਟੱਪਾ ਨਹੀਂ ਪਾਉਣਾ, ਛੰਨੀ ਨਹੀਂ ਲਾਉਣਾ, ਛਿੱਟ ਕੇ ਟੁੱਕ ਲਾ, ਉਦੋਂ ਬਾਅਦ ਰੀਲਾਂ ਬਣਾਉਣ ਨਿਕਲ ਜਾਣੇ ਹੋ। ਜਦੋਂ ਛੜਿਆ ਹੋਇਆ ਗਲਿਆ ਹੋਇਆ ਚਾਰ ਖਾਊਗੀ ਇਹ ਵਿਚਾਰੀ, ਮੋਕ ਕੇ ਮਾਰੂਗੀ, ਹੋਰ ਕੀ ਇਹ ਬੋਚੇ ਵਾਲੇ ਲੇਡੇ ਕਰੂਗੀ।
ਓਏ ਓਏ, ਉਰੇ ਆ ਬਾਣੀਏ, ਦੇਖ ਇਹਦੇ ਥੱਲੇ ਆ, ਇੱਧਰ ਆ ਲਿਓਟਾ ਦੇਖ ਇਹਦੇ ਥੱਲੇ।
ਉਹ ਬੱਚ ਕਾ ਲਿਆ, ਹੁਣ ਕੀ ਲਿਓਟੇ ਦੀ ਤਾਕੀ ਖੋਲ ਕੇ ਦਿਖਾਵੇਂਗਾ ਮੈਨੂੰ ਦੁੱਧ ਵਿੱਚ?
ਦੁੱਧ ਦਿੰਦੀ ਐ ਸੱਜਰ ਸੂਈ ਐਨ ਫੁੱਲ।
ਦਿੰਦੀ ਹੋਣੀ ਪਾਈਆ ਅਛਰੋ, ਕੱਟਾ ਚੁੰਗ ਜਾਣਾ ਹੁਣ।
ਓਏ ਓਏ, ਉਰੇ ਆ, ਉਰੇ ਇੱਥੇ ਬੈਠ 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 ਪਹਿਲਾਂ ਇੱਥੇ। ਥਣ ਇਹਦੇ ਕਲੇ ਕਲੇ ਨੇ।
ਜਿਹੜੇ ਬੰਦੇ ਨੇ ਚੁਗਲੀਆਂ ਕਰ ਕਰ ਸਾਰਾ ਸ਼ਰੀਕਾ ਕਬੀਲਾ ਕੱਲਾ ਕੱਲਾ ਕਰਤਾ ਹੋਵੇ, ਇਹਦੀ ਮੈਂਸ ਦੇ ਥਣ ਕਿੱਥੋਂ ਕੱਟੇ ਹੋ ਜਾਣਗੇ, ਕੱਲੇ ਕੱਲੀ ਲੈਣਗੇ।
ਇੱਧਰਲੇ ਪਾਸੇ ਆ, ਇੱਧਰ ਇੱਧਰ ਆ, ਪੂੰਛ ਦੇਖ ਇਹਦੀ ਪੂੰਛ।
ਇਹ ਪੂੰਛ ਤਾਂ ਦੇਖ ਲਈ, ਪੂੰਛ ਤਾਂ ਬਾਲ ਬੂਲ ਵੀ ਕਟਾ ਦੇ। ਕੀ ਗੱਲ, ਮੂਹਰੇ ਕਲਛਾ 'ਚ ਪੱਖਾ ਬਣਾ ਕੇ ਲਾਉਣ ਦੀ ਸਲਾਹ ਹੈ?
ਓਏ ਸੇਠ, ਇੱਧਰ ਦੇਖ ਇੱਧਰ, ਇਹਦੀਆਂ ਅੱਖਾਂ ਮਰੂਤੀ ਗੱਡੀ ਦੀਆਂ ਲਾਈਟਾਂ ਵਰਗੀਆਂ ਨੇ।
ਉਹ ਬਚ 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 ਬਚ, ਦੇਖ ਲੀਆਂ ਦੇਖ ਲੀਆਂ ਦੇਖ ਲੀਆਂ। ਅੱਖਾਂ ਤੇ ਇਹਦੀਆਂ ਠੀਕ ਨੇ, ਆ ਜਿਹੜੀਆਂ ਵਿੱਚ ਇਹਦੇ ਇੰਨੀਆਂ ਇੰਨੀਆਂ ਗਿੱਡਾਂ ਲੱਗ ਰਹੀਆਂ ਨੇ, ਉਹਨਾਂ ਦਾ ਗਲੀਚ ਬਣਾਵੇਂਗਾ?
ਓਏ ਉਹਨੂੰ ਛੱਡ ਤੂੰ, ਹੋਰ ਦੇਖ ਇਹਦਾ ਸਰੀਰ ਦੇਖ।
ਓਏ ਦੇਖ ਲਿਆ ਮੈਂ ਛਲੀਲ, ਛਲੀਲ ਦੇਖ ਕੀ ਕਹਿਣਾ, ਨਾ ਤੇਰਾ ਛਲੀਲ ਦੇਖ ਨਾਲੇ ਇਹਦਾ ਛਲੀਲ ਦੇਖ, ਪੰਜ ਪੈਸਿਆਂ ਦਾ ਫਰਕ ਨਹੀਂ, ਉਨੀ ਵਜਨ ਮੈਂਸ ਚ ਉਨੀ ਤੇਲੇ ਚ। ਇੱਕ ਗੱਲ ਤਾਂ ਹੈਗੀ ਓਏ ਜੱਟਾ।
ਕੀ?
ਆ ਤੇਰੀ ਮੈਂਸ ਦੀਆਂ ਲੱਤਾਂ ਤਾਂ ਪਤਲੀਆਂ ਪਤਲੀਆਂ ਮਲਕਾ ਲੋਲਾ ਵਰਗੀਆਂ ਕਲੀ ਬੈਠਾ।
ਬਹੁਤ ਟਾਈਮ ਹੋ ਗਿਆ ਤੈਨੂੰ, ਕਦੇ ਇਹਨੂੰ ਫੜਨਾ ਕਦੇ ਇਹਨੂੰ, ਬੇਇੱਜ਼ਤੀ ਕਰਦੇ ਇਹਦੀ।
ਇੰਨੀ ਹਾਲਤ, ਰੁਪਈਆ ਤਾਂ ਮੰਗਦਾ 2 ਲੱਖ, ਹਾਲਤ ਮੈਂਸ ਦੀ 2000 ਦੀ ਵੀ ਨਹੀਂ ਹੈਗੀ।
ਉਹ ਫੇਰ ਇਹ ਰੀਲਾਂ ਰੂਲਾਂ ਬਣਨਗੀਆਂ ਜੇ 2 ਲੱਖ ਲਊ।
ਕੱਖ ਕੰਡ ਫਿਰ 2 ਲੱਖ ਰੁਪਈਆ ਮਾਲ ਦਾ ਮਿਲੂਗਾ ਇਹਨੂੰ, ਕੱਖ ਕੰਡਾ ਪਾ, ਪਾਣੀ ਤਾਂ ਨਹੀਂ ਪਿਆ। ਮੈਂਸ ਤਾਂ ਭੁੱਖੀ ਤਿਹਾਈ ਮਾਰ ਕੇ ਪਿੰਜਲਾ ਬਣਾ ਰੱਖੀ ਹੈ। ਕੈ ਵਾਰ ਸੈਂਟ ਛਿੜਕਦਾ ਓਏ ਦਿਨੇ ਤੂੰ?
ਚਾਰ ਵਾਰ।
ਚਾਰ ਵਾਰ?
ਹਾਂ।
ਆ ਫਿਰ ਇਹਦੇ ਤਾਂ ਕਾਲਾ ਤੇਲ ਲਾ ਦਿਆ ਕਰ, ਕਿਵੇਂ ਫੋਰੇ ਚ ਨਹੀਂ ਖਰੇ।
ਓਏ ਤੂੰ ਮੈਨੂੰ ਐਂ ਦੱਸ, ਉਹ ਮੈਨੂੰ
ਪਹਿਲਾਂ ਤਾਂ ਹੁੰਦੇ ਤੇ ਤੁਸੀਂ ਜੱਟ ਅਸੀਂ ਬਾਣੀਏ, ਹੁਣ ਅਸੀਂ ਜੱਟ ਬਣ ਗਏ, ਹੁਣ ਬਾਣੀਆਂ ਵਾਲੇ ਕੰਮਾਂ 'ਚ ਤੁਸੀਂ ਆ ਗਏ, ਹੈਂ? ਤੁਸੀਂ ਆ ਗਏ।
ਜਾਂ ਨਹੀਂ?
ਆਪ ਤਾਂ ਦਸ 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 ਵਾਰ ਨਹਾ ਲੈਂਦੇ ਹੋ, ਇਹਦੇ ਤੇ ਤਾਂ ਪਾ ਦਿਆ ਕਰੋ ਦੋ ਡੱਬੇ ਪਾਣੀ ਦੇ। ਇਹ ਤਾਂ ਐ ਹੋ ਗਿਆ ਜਿਵੇਂ 2 ਸਾਲ ਕਦੇ ਇਹਨੇ ਪਾਣੀ ਦੇਖਿਆ ਹੀ ਨਹੀਂ ਹੁੰਦਾ। ਬੰਦਾ ਮੈਂ
ਕਿੱਥੋਂ ਇਹ ਜੰਮ ਲੱਗ ਗਿਆ ਉਰੇ, ਮੈਂ ਤਾਂ ਆਪਦਾ ਉੱਧਰੇ ਜਾਨਾ, ਬੈਠਦੇ ਆ ਲੈਟਰਿਨ ਕਣੀ ਕਿੱਥੇ, ਆਪੇ ਵਗ ਜੂ ਮੱਥਾ ਮਾਰ ਕੇ।
ਇੱਧਰ।
ਕਿੱਥੇ ਵੜ ਗਿਆ ਉਰੇ ਆ ਕੇ ਇਹ? ਇਹਨਾਂ ਨੇ ਦਿਮਾਗ ਖਾ ਲਿਆ ਪੂਰੀ ਤਰ੍ਹਾਂ ਨਾਲ।
ਉਹ ਦੇਖ ਲੈ।
ਉਹ ਮੈਂ ਨਹੀਂ ਵੇਚਦਾ।
ਉਹ ਤੁਲਮੀ ਵੇਚ ਲੈ ਤੁਲਮੀ।
ਨਾ।
ਉਹ 200 ਰੁਪਏ ਕਿਲੋ ਤੁਲਮੀ ਲੈ ਜਾਣਾ।
ਉਹ ਨਹੀਂ, ਮੈਂ ਨਹੀਂ ਵੇਚਦਾ, ਕਿੱਥੇ ਪਾਈ ਜਾ ਤੂੰ।
ਲੈ ਤੇ ਲਿੰਗ ਚ ਵਲ ਗਿਆ। ਕੱਖ ਨਹੀਂ ਪਾਣਾ ਮੈਛਾਂ ਨੂੰ, ਕੰਡਾ ਨਹੀਂ ਪਾਉਣਾ, ਨਿਭਾਉਣੀਆਂ ਨਹੀਂ, ਸਮਾਉਣੀਆਂ ਨਹੀਂ, ਬੁਲਾਉਣੀਆਂ ਸਾਰਾ ਦਿਨ ਲੀਲਾ, ਪੈਣਾ ਸਾਰਾ ਦਿਨ ਏਸੀਆਂ 'ਚ। ਮੈਚ 2 ਲੱਖ ਦੀ ਕਪੂਰੀ ਬੌਲਾ ਕਿਤੇ, ਮੈਂ 2 ਲੱਖ ਰੁਪਈਆ ਹੱਦਾਂ ਤੇ ਲਾਊਗਾ। ਚੱਲ ਓਏ ਕਪੂਲੀ, ਹੁਣ ਕਿੱਥੇ ਅਗਲੇ ਜੱਟ ਕੋਲੇ।